ਇਹ ਰਾਜ ਪੱਧਰੀ Citrus Show cum Seminar ਹੈ, ਜਿਹੜਾ ਪੰਜਾਬ Agriculture ਯੂਨੀਵਰਸਿਟੀ ਇੱਥੇ ਆਰਗੇਨਾਈਜ਼ ਕਰਦੀ ਪਈ ਹੈ। ਲਗਭਗ ਇਹ ਤਿੰਨ ਸਾਲਾਂ ਤੋਂ ਬਾਅਦ ਅਸੀਂ ਇੱਥੇ ਆਰਗੇਨਾਈਜ਼ ਕਰਦੇ ਪਏ ਹਾਂ।
ਤੇ ਇਹਦੇ 'ਚ ਕਿੰਨੇ ਦਿਨ ਦਾ ਪ੍ਰੋਗਰਾਮ ਹੈ, ਕਦੋਂ ਹੋਣ ਜਾ ਰਿਹਾ?
ਇਹ ਸਰ ਦੋ ਦਿਨ ਦਾ ਪ੍ਰੋਗਰਾਮ ਹੈ। ਇਹ ਤੇਈ ਚੌਵੀ ਤਾਰੀਖ ਨੂੰ ਜਨਵਰੀ ਨੂੰ ਹੀ ਹੋਣਾ ਹੈ। ਇੱਥੇ research station Abohar seed farm 'ਤੇ ਹੀ ਹੋਣਾ ਹੈ।
ਤੇ ਇਹਦੇ 'ਚ ਸਰ ਕੀ ਕੀ ਜਿਹੜੇ ਮੁਕਾਬਲੇ ਹੋਣਗੇ ਤੇ ਕੀ ਕੀ ਪ੍ਰੋਗਰਾਮ ਦੇ ਵਿੱਚ ਹੋਵੇਗਾ ਜੀ?
ਇੱਥੇ ਇਹਦੇ 'ਚ ਸਰ ਨਿੰਬੂ ਜਾਤੀ ਦੇ ਫਲਾਂ ਦੇ ਮੁਕਾਬਲੇ ਹੋਣੇ ਆ, ਜਿਹਦੇ ਵਿੱਚ ਕਿੰਨੂ ਮੁੱਖ ਫਲ ਹੈ। ਇਸ ਤੋਂ ਇਲਾਵਾ ਗ੍ਰੇਪਫਰੂਟ, ਸਵੀਟ ਔਰੇਂਜ, ਮਾਲ ਜਿਹਨੂੰ ਮਾਲਟਾ ਕਹਿੰਦੇ ਆ, ਕਿੰਨੂ, ਡੇਜ਼ੀ ਜਾਂ ਇਸ ਨਿੰਬੂ ਜਾਤੀ ਨਿੰਬੂ ਔਰ ਇਨ ਤੋਂ ਇਹਨਾਂ ਤੋਂ ਬਣੇ ਪ੍ਰੋਡਕਟ ਜਿਹੜੇ ਆ, ਉਹ ਸਾਰਿਆਂ ਦੇ ਮੁਕਾਬਲੇ ਹੋਣਗੇ।
ਅੱਛਾ, ਤੇ ਇਸ ਤੋਂ ਇਲਾਵਾ ਸਰ ਫਲਾਂ ਤੋਂ ਬਿਨਾਂ ਵੀ ਕੋਈ ਮੁਕਾਬਲੇ ਆ ਜਿਹੜੇ ਉਹ ਹੋਣ ਜਾ ਰਹੇ?
ਸਰ ਕੁਛ ਜੋ ਜੋ ਪ੍ਰੋਡਕਟ ਆਪਾਂ ਇਹਨਾਂ ਤੋਂ ਤਿਆਰ ਕਰਦੇ ਹਾਂ ਕਿਸੇ ਵੀ ਨਿੰਬੂ ਜਾਤੀ ਦੇ ਫਲ ਤੋਂ, ਉਹਨਾਂ ਸਾਰਿਆਂ ਦੇ ਮੁਕਾਬਲੇ ਹੋਣਗੇ।
ਠੀਕ ਹੈ। ਤੇ ਇਹਦੇ 'ਚ ਜਿਹੜਾ ਸਰ ਮੇਨ ਗੱਲ ਹੈ ਵੀ ਐਂਟਰੀ ਦਾ ਕੀ ਸਟੇਟਸ ਰਹਿਣਾ ਸਰ?
ਸਰ ਐਂਟਰੀ ਕੋਈ ਵੀ ਫਾਰਮਰ ਸਿੱਧਾ ਵੀ ਲੈ ਕੇ ਆ ਸਕਦਾ ਹੈ ਅਤੇ ਕਿਸੇ ਗੌਰਮੈਂਟ ਆਫੀਸ਼ੀਅਲਸ ਜਿਵੇਂ ਐਚ ਡੀ ਓਜ਼ ਨੇ ਜਾਂ ਸਾਡਾ ਸਟਾਫ ਹੈ, ਕਿਸੇ ਦੇ ਥਰੂ ਵੀ ਲਿਆ ਸਕਦਾ ਹੈ। ਅਤੇ ਦੁਪਹਿਰ ਇੱਕ ਵਜੇ ਤੱਕ ਐਂਟਰੀਆਂ ਇੱਥੇ ਲਿੱਤੀ ਜਾਣਗੀ। ਅਤੇ ਜੇ ਕਿਸੇ ਨੂੰ ਊਂ ਵੀ ਫਾਰਮ ਭਰਨ 'ਚ ਵੀ ਦਿੱਕਤ ਆਉਂਦੀ ਹੈ ਤਾਂ ਇੱਥੇ ਸਾਡੇ ਬੰਦੇ ਹੋਣਗੇ ਜਿਹੜੇ ਸਪੋਰਟ ਕਰਨਗੇ ਅਤੇ ਉਹਨਾਂ ਦੀ ਐਂਟਰੀ ਇੱਥੇ ਲਈ ਜਾਊਗੀ। ਆਪਣੇ ਫਲ ਲੈ ਕੇ ਆ ਸਕਦਾ, ਜਿਹਦੇ ਵਿੱਚ ਘੱਟ ਤੋਂ ਘੱਟ ਛੇ ਫਲ ਹੋਣ ਅਤੇ ਵਧੀਆ ਕੁਆਲਿਟੀ ਦੇ ਫਲ ਹੋਣ। ਔਰ ਜੇ ਉਹਨੂੰ ਲੱਗਦਾ ਕਿ ਸਿਲੈਕਸ਼ਨ 'ਚ ਦਿੱਕਤ ਆਉਂਦੀ ਹੈ, ਛੇ ਤੋਂ ਵੱਧ ਫਲ ਲਿਆਏ ਅਤੇ ਅਸੀਂ ਸਿਲੈਕਸ਼ਨ 'ਚ ਵੀ ਉਹਦੀ ਹੈਲਪ ਕਰਾਂਗੇ ਅਤੇ ਉਹਦੀ ਐਂਟਰੀ ਜ਼ਰੂਰ ਕਰਾਵਾਂਗੇ। ਇੱਥੇ ਇੱਕ ਵਜੇ ਤੱਕ ਐਂਟਰੀਆਂ 'ਚ ਹੋਣੀ ਆ ਅਤੇ ਉਸ ਤੋਂ ਬਾਅਦ ਚਾਰ ਵਜੇ ਤੋਂ ਬਾਅਦ ਸਾਡੀ ਜੱਜਿੰਗ ਹੋਊਗੀ, ਜੋ ਜੱਜਿੰਗ ਕਮੇਟੀ ਇਹਨੂੰ ਜੱਜ ਕਰੇਗੀ।
ਇਹ ਤੇਈ ਜਨਵਰੀ ਨੂੰ ਹੋਊਗਾ ਸਰ?
ਤੇਈ ਜਨਵਰੀ ਨੂੰ ਹੋਊਗਾ।
ਤੇ ਠੀਕ ਹੈ ਜੀ।